ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਦੇ ਬੁੱਕ ਹੋਏ ਸ਼ੋਅ ਸਾਥੀ ਕਲਾਕਾਰ ਲਗਾ ਰਹੇ ਹਨ ਤੇ ਅੱਜ ਪੰਜਾਬੀ ਸਿੰਗਰ Arjan Dhillon ਵੀ rajvir jawanda ਦਾ ਸ਼ੋਅ ਲਗਾਉਣ ਗਿਆ ਤੇ ਦੇਖੋ ਕੀ ਬੋਲਿਆ।
ਸਾਡੇ ਵੱਲੋਂ ਬਹੁਤ ਮੁਬਾਰਕਬਾਦ ਜੋੜੀ ਨੂੰ ਅੱਜ ਦੇ ਦਿਨ ਦੀ, ਸਾਰੇ ਆਇਆਂ ਗਿਆਂ ਨੂੰ। ਅੱਜ ਦਾ ਇਹ ਸ਼ੋਅ ਇਹ ਬਾਈ ਰਾਜਵੀਰ ਜਵੰਦੇ ਦੀ ਕਮਿਟਮੈਂਟ ਸੀ, ਉਹਨਾਂ ਦਾ ਸ਼ੋਅ ਸੀ। ਭਰਾ ਨੂੰ ਰੱਬ ਆਪਣੇ ਚਰਨਾਂ 'ਚ ਨਿਵਾਸ ਦੇਵੇ। ਅਸੀਂ ਉਹਦੀ ਜਗ੍ਹਾ ਅੱਜ ਹਾਜ਼ਰੀ ਇੱਥੇ ਦਿੱਤੀ ਹੈ। ਸਾਰੇ ਜਾਣੇ ਬਾਈ ਜਵੰਦੇ ਲਈ ਇੱਕ ਤਾੜੀ ਮਾਰੋ। ਅਸੀਂ ਉਹਨੂੰ ਯਾਦ ਕਰਦੇ ਰਹੀਏ, ਉਹਦੀ ਰੂਹ ਨੂੰ ਸਕੂਨ ਹੋਵੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਉਹਦੀ ਜਗ੍ਹਾ ਸਾਨੂੰ ਪ੍ਰਵਾਨ ਕੀਤਾ।
ਇਸ ਲਾਈਵ ਸ਼ੋਅ ਦੌਰਾਨ ਰਾਜਵੀਰ ਜਵੰਦਾ ਨੇ Arjan Dhillon ਬਾਰੇ ਸਟੇਜ ਤੇ ਕਿਹਾ ਸੀ ਕਿ ਲੱਗੀਆਂ ਨਿਭਾ ਜਾਂਦੇ ਬੰਦੇ ਚੰਗੀਆਂ ਨਸਲਾਂ ਦੇ, ਤੇ ਅੱਜ Arjan Dhillon ਨੇ ਰਾਜਵੀਰ ਜਵੰਦਾ ਦਾ ਸ਼ੋਅ ਲਗਾ ਕੇ ਰਾਜਵੀਰ ਦੀ ਕਹੀ ਗੱਲ ਵੀ ਸੱਚ ਕਰ ਦਿੱਤੀ ਤੇ ਯਾਰੀ ਨਿਭਾ ਦਿੱਤੀ।
ਜਿਹੜੇ ਸਿੱਖੇ ਹੋਣ ਬਹੁਤ ਡਾਊਨ ਟੂ ਅਰਥ। ਇੱਕ ਵਾਰੀ ਜ਼ੋਰਦਾਰ ਤਾੜੀਆਂ। ਹੁੰਦੇ ਰਾਖੇ ਫਸਲਾਂ ਦੇ, ਹੁੰਦੇ ਰਾਖੇ ਫਸਲਾਂ ਦੇ, ਲੱਗੀਆਂ ਨਿਭਾ ਜਾਂਦੇ, ਉਹ ਲੱਗੀਆਂ ਨਿਭਾ ਜਾਂਦੇ। ਬੰਦੇ ਚੰਗੀਆਂ ਨਸਲਾਂ ਦੇ, ਬੰਦੇ ਚੰਗੀਆਂ ਨਸਲਾਂ ਦੇ।